ਉਸ ਹਵਾਲੇ ਨਾਲ ਮੈਂ ਇਹ ਜਵਾਬ ਪੁੱਛਣਾ ਚਾਹੁੰਦਾ ਮਨੋਹਰ ਲਾਲ ਖੱਟਰ ਤੋਂ ਕਿ ਤੇਰੇ ਕੋਲ ਕਿਹੜੇ ਅਧਿਕਾਰ ਨੇ, ਕਿਹੜੇ ਹੁਕਮ ਨੇ ਪਲਾਸਟਿਕ ਦੀ ਗੋਲੀ ਚਲਾਉਣ? ਜੰਮੂ ਕਸ਼ਮੀਰ ਵਾਲੇ ਮਾਮਲੇ 'ਚ ਕੋਰਟ ਨੇ ਰੋਕ ਲਾਈ ਕਿ ਪਲਾਸਟਿਕ ਦੀ ਗੋਲੀ ਦੀ ਵਰਤੋਂ ਨਹੀਂ ਹੋ ਸਕਦੀ, ਤੇ ਇੱਥੇ ਵਰਤੋਂ ਕਿਵੇਂ ਹੋ ਰਹੀ ਆ? ਐਤਕੀਂ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਆਪਣੀ ਪੁਲਿਸ ਤੇ ਵੀ ਭਰੋਸਾ ਨਹੀਂ। BSF ਔਰ CRPF Jammu Kashmir ਤੋਂ ਲਿਆ ਕੇ ਟੁਕੜੀਆਂ ਮੂਹਰੇ ਲਾਈਆਂ ਨੇ ਤਾਂ ਕਿ ਉਹ ਬੇਦਰਦ ਹੋ ਕੇ ਗੋਲੀਆਂ ਚਲਾਉਣ ਤੇ ਸਾਡੀ ਪੁਲਿਸ ਪਿੱਛੇ ਰਹੇ, ਕਿਉਂਕਿ ਪਿਛਲੀ ਵਾਰ ਮੈਨੂੰ ਲੱਗਦਾ ਕਿ ਹਰਿਆਣਾ ਪੁਲਿਸ ਨੇ ਸਾਥ ਦਿੱਤਾ ਕਿਸਾਨਾਂ ਦਾ। 2 ਦਿਨਾਂ ਦੇ ਵਿੱਚ 10,000 ਦੇ ਕਰੀਬ ਅੱਥਰੂ ਗੈਸ ਦੇ ਗੋਲੇ, 2 ਦਿਨਾਂ ਦੇ ਵਿੱਚ 10,000 ਦੇ ਕਰੀਬ ਪਲਾਸਟਿਕ ਦੀਆਂ ਗੋਲੀਆਂ ਇਹ ਕਿਸਾਨਾਂ ਤੇ ਵਰ੍ਹਾਈਆਂ ਗਈਆਂ ਨੇ। ਕੀ ਇਹ ਦੁਸ਼ਮਣ ਦੇਸ਼ ਤੋਂ ਆਏ ਨੇ? ਕੀ ਇਹ ਬਾਹਰੀ ਮੁਲਕ ਤੋਂ ਆਏ ਨੇ? ਆਪਣੇ ਦੇਸ਼ ਦੇ ਕਿਸਾਨਾਂ ਦਾ ਰਾਹ ਰੋਕਣਾ ਕਿੱਥੋਂ ਦਾ ਨਿਆਂ, ਕਿੱਥੋਂ ਦਾ ਕਾਨੂੰਨ ਹੈ? ਪੰਜਾਬ ਦੇ ਮੋਹਾਲੀ ਦੇ ਵਿੱਚ ਪੁਲਿਸ ਹੁਕਮਾਂ ਨਾਲ ਧਾਰਾ 144 ਲਾਈ ਹੈ ਕਿ ਇੱਥੇ ਟਰੈਕਟਰ ਟਰੈਲੀ ਨਹੀਂ ਵੜ ਸਕਦਾ। ਮੋਹਾਲੀ ਹਰਿਆਣੇ 'ਚ ਪੈਂਦਾ ਜਾਂ ਪੰਜਾਬ 'ਚ ਭਾਜਪਾ ਦਾ ਰਾਜ ਹੈ, ਕੇਂਦਰ ਦਾ ਰਾਜ ਹੈ? ਬਨੂੜ, ਲਾਂਡਰਾਂ, ਫਤਿਹਗੜ੍ਹ ਸਾਹਿਬ, ਪਟਿਆਲਾ, ਰਾਜਪੁਰਾ ਤੇ ਸ਼ੰਭੂ, ਇਸ ਖੇਤਰ 'ਚ ਵੀ, ਪੰਜਾਬ ਦੇ ਖੇਤਰ 'ਚ ਵੀ ਇੰਟਰਨੈਟ ਬੰਦ ਹੈ। ਕਿਹਦੇ ਹੁਕਮਾਂ ਤੇ ਬੰਦ ਹੈ? ਪੰਜਾਬ ਸਰਕਾਰ ਨੇ ਕੋਈ ਚਿੱਠੀ ਨਹੀਂ ਜਾਰੀ ਕੀਤੀ। ਫਿਰ ਜੇ ਬੰਦ ਹੈ ਤਾਂ ਫਿਰ ਕਿਹਨੇ ਹੁਕਮ ਦਿੱਤੇ ਨੇ? ਕੀ ਪੰਜਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਨਾਲ ਇੰਟਰਨੈਟ ਬੰਦ ਹੈ ਜਾਂ ਕੇਂਦਰ ਦੇ ਹੁਕਮਾਂ ਨਾਲ ਬੰਦ ਹੈ?
ਸ਼ੰਭੂ ਬੈਰੀਅਰ ਤੇ ਅੱਜ ਤੀਸਰਾ ਦਿਨ, ਤੁਸੀਂ ਦੇਖ ਸਕਦੇ ਹੋ ਕਿ ਅੱਧਾ ਕੁ ਪੁਲ ਜਿਹੜਾ ਕਿਸਾਨਾਂ ਨੇ ਜਿਹੜੀਆਂ ਰੋਕਾਂ ਸੀ ਹਟਾਈਆਂ ਨੇ, ਅਗਾਂਹ ਫੋਰਸ ਤਿਆਰ ਬਰ ਤਿਆਰ ਖੜੀ, ਜਿਸ ਤਰੀਕੇ ਗੋਲੇ ਸਿੱਟੇ ਜਾ ਰਹੇ। ਪੰਜਾਬ ਸਰਕਾਰ ਦਾ ਕੀ ਇਸ ਜਾਂ ਕੇਂਦਰ ਸਰਕਾਰ ਦਾ ਕੀ ਇਹ 'ਚ ਰੋਲ ਨਜ਼ਰ ਆਇਆ ਹੈ? ਅਸੀਂ ਸਮਝਦੇ ਹਾਂ ਬਾਈ ਸਾਡੇ ਨਾਲ ਨੇ ਦੀਪਕ ਚਨਾਰਥਲ ਜੀ, ਸੀਨੀਅਰ ਪੱਤਰਕਾਰ ਨੇ। ਦੀਪਕ ਬਾਈ, ਉਹ ਪਿੱਛੋਂ ਤੁਰਨਾ ਸ਼ੁਰੂ ਕੀਤਾ ਆਪਾਂ ਇੱਥੇ ਤੱਕ, ਸੜਕ ਦੇ ਉੱਤੇ ਅਥਰੂ ਗੈਸ ਦੇ ਗੋਲੇ ਜਿਹੜੇ ਉਹਦੇ ਸ਼ੈੱਲ ਨੇ ਖੋਲ ਹੀ ਖੋਲ ਨਜ਼ਰ ਆ ਰਹੇ ਹੈ। ਇੱਥੋਂ ਅੰਦਾਜ਼ਾ ਲੱਗ ਸਕਦਾ ਕਿ ਤਸ਼ੱਦਦ ਦੀ ਇਸ ਵਾਰ ਕਿੰਨਾ ਵੱਧ ਢਾਇਆ ਜਾ ਰਿਹਾ ਹੈਗਾ।
ਕਰਨੇ ਤੀਜਾ ਦਿਨ ਅੱਜ, ਤੀਜੇ ਦਿਨ ਦੀ ਸਵੇਰ ਆ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ। 2 ਦਿਨਾਂ ਦੇ ਵਿੱਚ 10,000 ਦੇ ਕਰੀਬ ਅੱਥਰੂ ਗੈਸ ਦੇ ਗੋਲੇ, 2 ਦਿਨਾਂ ਦੇ ਵਿੱਚ 10,000 ਦੇ ਕਰੀਬ ਪਲਾਸਟਿਕ ਦੀਆਂ ਗੋਲੀਆਂ ਇਹ ਕਿਸਾਨਾਂ ਤੇ ਵਰ੍ਹਾਈਆਂ ਗਈਆਂ ਨੇ। ਕੀ ਇਹ ਦੁਸ਼ਮਣ ਦੇਸ਼ ਤੋਂ ਆਏ ਨੇ? ਕੀ ਇਹ ਬਾਹਰੀ ਮੁਲਕ ਤੋਂ ਆਏ ਨੇ? ਆਪਣੇ ਦੇਸ਼ ਦੇ ਕਿਸਾਨਾਂ ਦਾ ਰਾਹ ਰੋਕਣਾ ਕਿੱਥੋਂ ਦਾ ਨਿਆਂ, ਕਿੱਥੋਂ ਦਾ ਕਾਨੂੰਨ ਹੈ? ਇਹ ਕਿਸਾਨ ਕਹਿੰਦੇ ਸਾਡੀਆਂ ਕੁਝ ਮੰਗਾਂ ਨੇ। ਇਹ ਉਹ ਮੰਗਾਂ ਨੇ ਜਿਹੜੀਆਂ ਤਿੰਨ ਖੇਤੀ ਕਾਨੂੰਨ ਦੇ ਸਮੇਂ ਸਰਕਾਰ ਨੇ ਅਧੂਰੀਆਂ ਛੱਡਤੀਆਂ ਸੀ, ਜਿਨ੍ਹਾਂ ਦਾ ਵਾਅਦਾ ਕਰਕੇ ਮੁੱਕਰ ਗਈਆਂ ਸੀ। ਉਹ ਮੰਗਾਂ ਪੂਰੀਆਂ ਕਰਾਉਣ ਲਈ ਅਸੀਂ ਕੇਂਦਰ ਸਰਕਾਰ ਨਾਲ ਗੱਲ ਕਰਨਾ ਚਾਹੁੰਦੇ ਹਾਂ। ਸਰਕਾਰ ਡਰਾਮਾ ਤਾਂ ਕਰਦੀ ਹੈ ਕਿ ਅਸੀਂ ਚੰਡੀਗੜ੍ਹ ਆ ਕੇ ਗੱਲ ਕਰ ਰਹੇ ਹਾਂ, ਪਰ ਉਸ ਗੱਲ ਤੋਂ ਗਾਂਹ ਵਧਣ ਦੀ ਬਜਾਏ ਪੁਲਿਸ ਲਾਉਂਦੀ ਆ। 70,000 ਮੁਲਾਜ਼ਮ ਲਾਏ ਨੇ। ਹੋਰ ਛੱਡੋ, ਹਰਿਆਣਾ ਸਰਕਾਰ ਨੂੰ ਹਾਈ ਕੋਰਟ ਨੇ ਝਾੜਾਂ ਮਾਰੀਆਂ ਕਿ ਤੁਸੀਂ ਰਾਹ ਰੋਕਣ ਵਾਲੇ ਕੌਣ ਹੋ ਬਈ? ਇਹ ਰਾਸ਼ਟਰੀ ਮਾਰਗ ਹੈ ਔਰ ਜਨਤਾ ਆਪਣੇ ਰਾਜਧਾਨੀ ਜਾਣਾ ਚਾਹੁੰਦੀ ਹੈ, ਤੁਸੀਂ ਰਾਹ ਕਿਵੇਂ ਰੋਕ ਸਕਦੇ ਹੋ? ਪਰ ਅਗਲੇ ਕਹਿੰਦੇ ਨਹੀਂ ਜੀ, ਸਾਨੂੰ ਉੱਪਰੋਂ ਕੇਂਦਰ ਦਾ ਹੁਕਮ ਹੈ, ਮੋਦੀ ਦਾ ਹੁਕਮ ਹੈ, ਅਸੀਂ ਰਾਹ ਨਹੀਂ ਖੋਲ੍ਹਣਾ। ਤੇ ਰਾਹ ਰੋਕਿਆ। ਉਸ ਹਵਾਲੇ ਨਾਲ ਮੈਂ ਇਹ ਜਵਾਬ ਪੁੱਛਣਾ ਚਾਹੁੰਦਾ ਮਨੋਹਰ ਲਾਲ ਖੱਟਰ ਤੋਂ ਕਿ ਤੇਰੇ ਕੋਲ ਕਿਹੜੇ ਅਧਿਕਾਰ ਨੇ, ਕਿਹੜੇ ਹੁਕਮ ਨੇ ਪਲਾਸਟਿਕ ਦੀ ਗੋਲੀ ਚਲਾਉਣ? ਜੰਮੂ ਕਸ਼ਮੀਰ ਵਾਲੇ ਮਾਮਲੇ 'ਚ ਕੋਰਟ ਨੇ ਰੋਕ ਲਾਈ ਕਿ ਪਲਾਸਟਿਕ ਦੀ ਗੋਲੀ ਦੀ ਵਰਤੋਂ ਨਹੀਂ ਹੋ ਸਕਦੀ, ਤੇ ਇੱਥੇ ਵਰਤੋਂ ਕਿਵੇਂ ਹੋ ਰਹੀ ਆ?
ਅੱਥਰੂ ਗੈਸ ਦਾ ਗੋਲਾ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ, ਅੱਖਾਂ ਨੂੰ ਨੁਕਸਾਨ ਪਹੁੰਚਾਉਂਦਾ, ਗੋਲੀ ਨੁਕਸਾਨ ਪਹੁੰਚਾਉਂਦੀ, ਤੇ ਚਲਾਉਂਗੇ ਕਿਹੜੀਆਂ ਐਕਸਪਾਇਰੀ ਵਾਲੀਆਂ, ਉਹ ਹੋਰ ਵੀ ਨੁਕਸਾਨ। ਅੱਥਰੂ ਗੈਸ ਦੇ ਗੋਲੇ ਨਵੰਬਰ 2022 ਵਾਲੇ ਨੇ ਤੇ ਜਿਹੜੀਆਂ ਗੋਲੀਆਂ ਨੇ ਉਹ 2018 ਤੱਕ ਵਾਲੀਆਂ ਨੇ। ਸੋ ਇੱਥੋਂ ਅੰਦਾਜ਼ਾ ਲਾਓ ਕਿ ਕਿੰਨਾ ਖਤਰਨਾਕ ਪਹਿਲੂ ਹੈ। ਐਤਕੀਂ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਆਪਣੀ ਪੁਲਿਸ ਤੇ ਵੀ ਭਰੋਸਾ ਨਹੀਂ। BSF ਔਰ CRPF Jammu Kashmir ਤੋਂ ਲਿਆ ਕੇ ਟੁਕੜੀਆਂ ਮੂਹਰੇ ਲਾਈਆਂ ਨੇ ਤਾਂ ਕਿ ਉਹ ਬੇਦਰਦ ਹੋ ਕੇ ਗੋਲੀਆਂ ਚਲਾਉਣ ਤੇ ਸਾਡੀ ਪੁਲਿਸ ਪਿੱਛੇ ਰਹੇ, ਕਿਉਂਕਿ ਪਿਛਲੀ ਵਾਰ ਮੈਨੂੰ ਲੱਗਦਾ ਕਿ ਹਰਿਆਣਾ ਪੁਲਿਸ ਨੇ ਸਾਥ ਦਿੱਤਾ ਕਿਸਾਨਾਂ ਦਾ। ਸੋ ਇਸ ਲਈ ਦੂਜਾ ਪਹਿਲੂ, ਸਭ ਤੋਂ ਬੜਾ ਪਹਿਲੂ ਹੈ ਜਿਹੜੇ ਇਸ ਪਹਿਲੂ ਦੇ ਉੱਤੇ ਕਿ ਠੀਕ ਹੈ ਕੇਂਦਰ ਨੇ ਕਰਨਾ ਧੱਕਾ ਕਰ ਰਹੀ ਆ, ਹਰਿਆਣਾ ਸਰਕਾਰ ਨੇ ਕਰਨਾ ਧੱਕਾ ਕਰ ਰਹੀ ਹੈ, ਪਿਛਲੀ ਵਾਰ ਵੀ ਇਸੇ ਤਰ੍ਹਾਂ ਦਾ ਪਹਿਲੂ ਸੀ, ਪਰ ਪੰਜਾਬ ਸਰਕਾਰ ਕੀ ਕਰ ਰਹੀ ਹੈ ਮੈਂ ਪੁੱਛਣਾ ਚਾਹੁੰਦਾ। ਇਸ ਮੌਕੇ ਆਪਾਂ shambu border ਤੇ ਖੜੇ ਹਾਂ। ਆਹ ਪੁਲ ਪੰਜਾਬ ਦੀ ਹੱਦ 'ਚ ਹੈ ਕਿ ਹਰਿਆਣਾ ਦੀ ਹੱਦ 'ਚ ਹੈ? ਪੰਜਾਬ ਦੇ ਮੁੱਖ ਮੰਤਰੀ ਜਵਾਬ ਦੇਣ। ਪੰਜਾਬ ਦੀ ਹੱਦ ਦੇ ਵਿੱਚ ਕਹਿੰਦੇ ਜੀ ਉਹ ਆ ਕੇ ਡਰੋਨ ਆ ਕੇ ਗੋਲੇ ਸੁੱਟਦੇ ਨੇ। ਇੱਕ ਸਾਡਾ ਸ਼ੌਕਤ ਅਹਿਮਦ ਪਰੇ ਪਟਿਆਲਾ ਦਾ DC, ਉਹ ਚਿੱਠੀ ਲਿਖਦਾ ਕਿ ਜੀ ਹਾਂ ਤੁਸੀਂ ਸਾਡੀ ਹੱਦ 'ਚ ਆ ਕੇ ਗੋਲੇ ਕਿਵੇਂ ਸੁੱਟਦੇ ਹੋ। ਇਹ ਚਿੱਠੀ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਨਹੀਂ ਲਿਖਦਾ? ਇਹ ਚਿੱਠੀ ਪੰਜਾਬ ਦਾ ਗ੍ਰਹਿ ਮੰਤਰੀ ਭਗਵੰਤ ਮਾਨ ਕਿਉਂ ਨਹੀਂ ਲਿਖਦਾ? ਇਹ ਚਿੱਠੀ ਪੰਜਾਬ ਦੇ ਹੋਰ ਮੰਤਰੀ ਮੰਡਲ ਕਿਉਂ ਨਹੀਂ ਲਿਖਦੇ? ਇੱਕ DC ਤੋਂ ਕਿਉਂ ਲਿਖਵਾਈ? ਠੀਕ ਹੈ, ਦੂਸਰੇ ਪਾਸੇ ਆਹ ਹੱਦ ਦੇ ਬੰਨੇ ਦੇ ਹਵਾਲੇ ਤੁਸੀਂ ਕਿਉਂ ਨਹੀਂ ਪੁੱਛਦੇ ਕਿ ਤੁਸੀਂ ਕਿਉਂ ਭਾਈ ਸਾਡੀ ਹੱਦ 'ਚ ਬੈਠੇ ਹੋ? ਚਲੋ ਦਿੱਲੀ ਦੇ ਵਿੱਚ ਕਹਿੰਦੇ ਜੀ ਇੰਟਰਨੈਟ ਬੰਦ ਹੈ, ਹਰਿਆਣੇ 'ਚ ਇੰਟਰਨੈਟ ਬੰਦ ਹੈ, 15 ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਹੈ। ਦਿੱਲੀ ਦੇ ਵਿੱਚ ਧਾਰਾ 144 ਲੱਗੀ ਹੈ, ਹਰਿਆਣਾ 'ਚ ਧਾਰਾ 144 ਲੱਗੀ ਹੈ, ਪੰਜਾਬ 'ਚ ਕਿਉਂ ਲੱਗੀ ਹੈ? ਪੰਜਾਬ ਦੇ ਮੋਹਾਲੀ ਦੇ ਵਿੱਚ ਪੁਲਿਸ ਹੁਕਮਾਂ ਨਾਲ ਧਾਰਾ 144 ਲਾਈ ਹੈ ਕਿ ਇੱਥੇ ਟਰੈਕਟਰ ਟਰੈਲੀ ਨਹੀਂ ਵੜ ਸਕਦਾ। ਮੋਹਾਲੀ ਹਰਿਆਣੇ 'ਚ ਪੈਂਦਾ ਜਾਂ ਪੰਜਾਬ 'ਚ ਭਾਜਪਾ ਦਾ ਰਾਜ ਹੈ, ਕੇਂਦਰ ਦਾ ਰਾਜ ਹੈ? ਬਨੂੜ, ਲਾਂਡਰਾਂ, ਫਤਿਹਗੜ੍ਹ ਸਾਹਿਬ, ਪਟਿਆਲਾ, ਰਾਜਪੁਰਾ ਤੇ ਸ਼ੰਭੂ, ਇਸ ਖੇਤਰ 'ਚ ਵੀ, ਪੰਜਾਬ ਦੇ ਖੇਤਰ 'ਚ ਵੀ ਇੰਟਰਨੈਟ ਬੰਦ ਹੈ। ਕਿਹਦੇ ਹੁਕਮਾਂ ਤੇ ਬੰਦ ਹੈ? ਪੰਜਾਬ ਸਰਕਾਰ ਨੇ ਕੋਈ ਚਿੱਠੀ ਨਹੀਂ ਜਾਰੀ ਕੀਤੀ। ਫਿਰ ਜੇ ਬੰਦ ਹੈ ਤਾਂ ਫਿਰ ਕਿਹਨੇ ਹੁਕਮ ਦਿੱਤੇ ਨੇ? ਕੀ ਪੰਜਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਨਾਲ ਇੰਟਰਨੈਟ ਬੰਦ ਹੈ ਜਾਂ ਕੇਂਦਰ ਦੇ ਹੁਕਮਾਂ ਨਾਲ ਬੰਦ ਹੈ? ਇੱਕ ਪਾਸੇ ਪੰਜਾਬ ਸਰਕਾਰ ਹੁਕਮ ਦਿੰਦੀ ਆ ਆਪਣੇ ਪੁਲਿਸ ਤੰਤਰ ਨੂੰ ਕਿ ਕਿਸਾਨਾਂ ਨੂੰ ਰੋਕਣਾ ਨਹੀਂ, ਜਾਣ ਦਿਓ, ਸਾਥ ਦੇਣਾ। ਇੱਕ ਪਾਸੇ ਭਗਵੰਤ ਮਾਨ ਸਰਕਾਰ ਆਪਣੇ ਸਮੁੱਚੇ ਵਿਭਾਗਾਂ ਨੂੰ ਹੁਕਮ ਦਿੰਦੀ ਆ, ਖੇਤੀਬਾੜੀ ਵਿਭਾਗ, ਗ੍ਰਹਿ ਵਿਭਾਗ, ਸਾਰਿਆਂ ਨੂੰ ਹੁਕਮ ਦਿੰਦੀ ਆ ਕਿ ਕੋਈ ਵੀ ਰਿਪੋਰਟ ਕੇਂਦਰ ਮੰਗੇ ਕਿਸਾਨਾਂ ਦੇ ਸੰਬੰਧ 'ਚ ਡਾਟਾ ਤੁਰੰਤ ਉਪਲਬਧ ਕਰਾਓ ਤਾਂ ਕਿ ਮਸਲਾ ਹੱਲ ਹੋਵੇ। ਤੇ ਦੂਏ ਪਾਸੇ CBI, CDI ਹੈ, CID, ਸੂਬੇ ਦੀਆਂ ਖੇਤਰ ਦੀਆਂ ਏਜੰਸੀਆਂ ਕੇਂਦਰ ਨੂੰ ਸਾਰੀਆਂ ਰਿਪੋਰਟਾਂ ਦਿੰਦੀਆਂ ਨੇ। ਉਹ ਰਿਪੋਰਟਾਂ ਜੇ ਕੇਂਦਰੀ ਏਜੰਸੀਆਂ ਦੇ ਰਹੀਆਂ ਨੇ ਤਾਂ ਪੰਜਾਬ ਦੀ ਏਜੰਸੀਆਂ ਵੀ ਕਿਉਂ ਰਿਪੋਰਟ ਦੇ ਰਹੀਆਂ ਨੇ? ਤੇ ਦੂਸਰੇ ਪਾਸੇ ਤੁਸੀਂ ਇੰਟਰਨੈਟ ਬੰਦ ਕਰ ਰਹੇ ਹੋ। ਸੋ ਇਸ ਲਈ ਇੱਕ ਪਾਸੇ ਜਤਾਇਆ ਜਾ ਰਿਹਾ ਕਿ ਅਸੀਂ ਕਿਸਾਨਾਂ ਨਾਲ ਹੈ, ਦੂਏ ਪਾਸੇ ਕੇਂਦਰ ਨੂੰ ਜਤਾਇਆ ਜਾ ਰਿਹਾ ਅਸੀਂ ਤੁਹਾਡੇ ਨਾਲ ਹੈ। ਸੋ ਇਸ ਪਹਿਲੂ ਦੇ ਉੱਤੇ ਕੌਣ ਕੌਣ ਧੋਖਾ ਕਰ ਰਿਹਾ ਕਿਸਾਨਾਂ ਨਾਲ, ਇਹ ਸੋਚਣ ਦੀ ਲੋੜ ਹੈ।
ਬਿਲਕੁਲ ਵੀਰੇ, ਮੁਲਕ ਦੇ ਵਿੱਚ ਚੋਣਾਂ ਨੇ, ਚੋਣਾਂ ਤੋਂ ਪਹਿਲਾਂ ਕਿਸਾਨ ਆਪਣਾ ਹੱਕ ਵੀ ਚੱਲ ਜਾਂਦੀ ਜਾਂਦੀ ਸ਼ਾਇਦ ਕੋਈ ਪਾਰਟੀ ਸਾਨੂੰ ਆਪਣਾ ਹੱਕ ਦੇ ਜਾਵੇ, ਪਰ ਜਿਸ ਤਰੀਕੇ ਨਾਲ ਸਿਆਸਤ ਕੀਤੀ ਜਾ ਰਹੀ, ਸੈਂਟਰ ਦੀ ਵੀ ਤੁਸੀਂ ਗੱਲ ਕੀਤੀ, ਪੰਜਾਬ ਦੀ ਵੀ ਤੁਸੀਂ ਗੱਲ ਕੀਤੀ, ਇਹਨਾਂ ਵਿਚਾਲੇ ਜੋ ਜ਼ੁਲਮ ਇਹਨਾਂ ਤੇ ਢਾਇਆ ਜਾ ਰਿਹਾ, ਸਿਨੈਰੀਓ ਜਾਊਗਾ ਕਿੱਧਰ ਭਵਿੱਖ, ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ?
ਦੇਖੋ, 2024 ਦੀਆਂ ਚੋਣਾਂ ਤੋਂ ਪਹਿਲਾਂ ਅਕਸਰ ਜਿਹੜੀਆਂ ਧਿਰਾਂ ਕੋਈ ਸੰਘਰਸ਼ ਕਰਦੀਆਂ ਨੇ, ਕੋਈ ਹੱਕਾਂ ਹਕੂਕਾਂ ਲਈ ਲੜਦੀਆਂ ਨੇ, ਉਹਨਾਂ ਨੂੰ ਹੁੰਦਾ ਕਿ ਚੋਣਾਂ ਤੋਂ ਪਹਿਲਾਂ ਸਰਕਾਰ ਤੇ ਦਬਾਅ ਪਾ ਕੇ ਕੁਝ ਮਨਾਇਆ ਜਾ ਸਕਦਾ। ਠੀਕ ਹੈ, MSP ਦਾ ਮੁੱਦਾ ਹੈ, ਕਿਸਾਨੀ ਕਰਜ਼ੇ ਦਾ ਮੁੱਦਾ ਹੈ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦਾ ਮੁੱਦਾ ਹੈ, ਪਰਾਲੀ ਵਾਲਾ ਮੁੱਦਾ ਹੈ, ਬਿਜਲੀ ਵਾਲਾ ਮੁੱਦਾ ਹੈ, ਹੈ ਨਾ, ਮਜ਼ਦੂਰਾਂ ਦੀ ਦਿਹਾੜੀ ਦਾ ਮੁੱਦਾ ਹੈ, ਉਹ ਕਿੰਨੇ ਹੀ ਪਹਿਲੂ ਨੇ ਸਾਡੇ, ਪਰ ਜ਼ਮੀਨਾਂ ਐਕਵਾਇਰ ਕਰਨ ਵਾਲਾ ਪਹਿਲੂ ਹੈ, ਉਹ ਸਾਰੇ ਮੁੱਦੇ ਨੇ। ਪਰ ਸਵਾਲ ਇਹ ਹੈ ਕਿ ਜਦੋਂ ਇੱਕ ਕਮੇਟੀ ਬਣੀ ਸੀ MSP ਨੂੰ ਲੈ ਕੇ, ਉਸ ਕਮੇਟੀ ਦੇ ਮਾਮਲੇ ਦੇ ਉੱਤੇ ਕੇਂਦਰ ਨੇ ਧੋਖਾ ਕੀਤਾ ਤੇ ਹੁਣ ਕਹਿੰਦਾ ਜੀ ਅਸੀਂ ਤੁਰੰਤ ਕਿਵੇਂ ਲਾਗੂ ਕਰ ਦਈਏ? ਤੁਹਾਡੇ ਤੇ ਭਰੋਸਾ ਕਿਵੇਂ ਕਰੀਏ ਕਰਨ ਕੇਂਦਰ ਦੇ ਉੱਤੇ ਕਿ ਜਦੋਂ ਤਿੰਨ ਖੇਤੀ ਕਾਨੂੰਨ ਵਾਪਸ ਹੋਈ ਸੀ ਤਾਂ 2 ਸਾਲ ਲੰਘ ਗਏ, 2 ਸਾਲ ਤੋਂ ਤੀਆ ਸਾਲ ਚੜ੍ਹ ਗਿਆ। ਤੁਸੀਂ 2 ਸਾਲਾਂ 'ਚ ਉਸ ਕਮੇਟੀ ਤੇ ਕੀ ਕੀਤਾ? ਉਸ ਕਮੇਟੀ ਨੂੰ ਕੇਂਦਰੀ ਖੇਤੀਬਾੜੀ ਵਿਭਾਗ ਦੇ ਸਕੱਤਰ ਦੀ ਅਗਵਾਈ ਹੇਠ ਬਣਾਇਆ ਗਿਆ, ਉਹਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਬੰਦੇ ਪਾ ਲਏ, ਉਹਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਦੇ ਹੱਕ ਵਾਲੇ ਬੰਦੇ ਪਾ ਲਏ, ਤੇ ਕਿਸਾਨ SKM ਵਾਲੇ ਕਹਿੰਦੇ ਕਿ ਅਸੀਂ ਬੰਦੇ ਕਿਉਂ ਦਈਏ, ਤੁਸੀਂ ਤਾਂ ਗਲਤ ਬੰਦੇ ਪਾਏ ਨੇ। ਉਸ ਪਹਿਲੂ ਨੂੰ ਦਰੁਸਤ ਕਰਨ ਦੀ ਬਜਾਏ 2 ਸਾਲਾਂ ਤੋਂ ਉਹਦੇ ਉੱਪਰ ਪੂਣੀ ਨਹੀਂ ਕੱਤੀ, ਤੇ ਹੁਣ ਇਹ ਦੁਬਾਰਾ ਉਹਦੀ ਮੰਗ ਉੱਠੀ ਹੈ ਕਿ ਦੁਬਾਰਾ ਸਾਡੀ ਉਹ ਕਿੱਥੇ। ਹਾਂ, ਸਵਾਲ ਹੈਗਾ ਕਿ ਅਸੀਂ ਇਕੱਠੇ ਹੋ ਕੇ ਜੇ ਲੜਦੇ ਸ਼ਾਇਦ ਤਾਕਤ ਹੋਰ ਹੁੰਦੀ। ਅੱਜ SKM ਦੋ ਨੇ ਪੰਜਾਬ 'ਚ, ਇੱਕ ਗੈਰ ਰਾਜਨੀਤਿਕ, ਰਾਜਨੀਤਿਕ। ਹੁਣ ਪਤਾ ਨਹੀਂ ਗੈਰ ਰਾਜਨੀਤਿਕ ਰਾਜਨੀਤੀ ਕਰੀ ਜਾਂਦਾ, ਪਤਾ ਨਹੀਂ ਰਾਜਨੀਤਿਕ ਰਾਜਨੀਤੀ ਕਰਦਾ। ਸੋ ਕਿਤੇ ਇਹਦੇ ਵਿੱਚ ਕੋਈ ਰਾਜਨੀਤੀ ਤਾਂ ਨਹੀਂ ਹੋ ਰਹੀ, ਇਹ ਵੀ ਫਿਕਰ ਹੈ। ਕਿਤੇ ਕਿਸਾਨ ਵਰਤੇ ਤਾਂ ਨਹੀਂ ਜਾ ਰਹੇ, ਇਹ ਵੀ ਫਿਕਰ ਹੈ। ਸਰਕਾਰਾਂ ਨੂੰ ਹਰ ਟੂਲ ਵਰਤਣੇ ਆਉਂਦੇ ਨੇ, ਤੇ ਪੰਜਾਬ ਸਰਕਾਰ ਦੀ ਕੇਜਰੀਵਾਲ ਨਾਲੋਂ ਵੱਧ ਅਮਿਤ ਸ਼ਾਹ ਤੇ ਮੋਦੀ ਨਾਲ ਹੈ, ਤੇ ਉਹ ਵਿਚਾਲੇ ਕਦੇ ਕਿਸਾਨਾਂ ਨਾਲ ਬੈਠਕ, ਕਦੇ ਮੰਤਰੀਆਂ ਨਾਲ ਬੈਠਕ, ਕਦੇ ਆਪ ਅਯੋਧਿਆ ਤੇ ਮੰਤਰੀਆਂ ਦੀ ਬੈਠਕ ਸਿੱਧੀ, ਤੇ ਅੱਜ ਤੀਜੀ ਬੈਠਕ ਹੈ। ਸੋ ਆਸ ਕਰਦੇ ਹਾਂ ਕਿ ਉਸ ਬੈਠਕ ਦੇ ਵਿੱਚ ਕੇਂਦਰ ਸਰਕਾਰ ਕੋਈ ਦਗਾ ਕਮਾਉਣ ਦੀ ਬਜਾਏ ਸਹੀ ਰਾਹ ਤੇ ਫੈਸਲਾ ਕਰੇ ਕਿ ਹਾਂ ਅਸੀਂ ਆ, ਪਰ ਚੋਣਾਂ ਨੇ ਮੂਹਰੇ, ਜੇ ਵਾਅਦਾ ਵੀ ਕਰ ਜਾਣਗੇ ਕਿਵੇਂ ਭਰੋਸਾ ਕਰਾਂਗੇ?
ਜੀ।
ਸਵਾਲ ਇਹ ਵੀ ਹੈ।
ਸਵਾਲ ਇਹ ਵੀ ਹੈ ਬਿਲਕੁਲ ਬਾਈ। ਲਾਸਟ ਸਵਾਲ, ਤੁਹਾਨੂੰ ਕਿਸਾਨ ਸੁਣਦੇ ਨੇ, ਤੁਹਾਡੇ ਤੇ ਯਕੀਨ ਕਰਦੇ ਨੇ, ਤੁਹਾਡੇ ਫੈਕਟਸ ਨੂੰ ਮੰਨਦੇ ਨੇ ਕਿ ਹਾਂ ਚੀਜ਼ਾਂ ਠੀਕ ਨੇ, ਤੁਹਾਨੂੰ ਸੁਣ ਰਹੇ ਹੋਣਗੇ ਕਿਉਂਕਿ ਸਹੀ ਰਿਪੋਰਟਾਂ ਵੀ ਨਹੀਂ ਪੇਸ਼ ਹੋ ਰਹੀਆਂ। ਜੇ ਤੁਹਾਨੂੰ ਕਿਸਾਨ ਸੁਣ ਰਹੇ ਨੇ, ਕੀ ਕਹਿੰਦੇ ਉਹਨਾਂ ਨੂੰ?
ਮੈਂ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰੂੰਗਾ ਕਿ ਦਿੱਲੀ ਦਾ 385 ਦਿਨ ਚੱਲਿਆ ਅੰਦੋਲਨ ਆਪਾਂ ਸ਼ਾਂਤੀ ਨਾਲ ਜਿੱਤ ਕੇ ਆਏ ਸੀ, ਹਮਲਾਵਰ ਹੋ ਕੇ ਨਹੀਂ। ਜੇ ਲੜਾਈ ਜਿੱਤਣੀ ਹੈ ਤਾਂ ਠਰਮਾ, ਜਜ਼ਬਾ ਤੇ ਏਕਾ ਰੱਖਣਾ ਪਊਗਾ।
ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਗੱਲਬਾਤ ਕੀਤੀ। ਸੋ ਦੀਪਕ ਬਾਈ ਗੱਲ ਕਰ ਰਹੇ ਸੀ, ਬਹੁਤ ਸਾਰੇ ਪਹਿਲੂਆਂ ਤੋਂ ਜਾਣੂ ਕਰਾਇਆ ਤੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਏਕੇ ਨਾਲ, ਸ਼ਾਂਤੀ ਨਾਲ ਤੇ ਭਾਈਚਾਰਕ ਸਾਂਝ ਦੇ ਨਾਲ ਅੱਗੇ ਵਧਿਆ ਜਾਵੇ ਤਾਂ ਹੀ ਇਹ ਅੰਦੋਲਨ ਜਿੱਤਿਆ ਜਾ ਸਕਦਾ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।